ਇਹ ਉਹੀ ਪਾਕਿਸਤਾਨੀ ਬਾਸਮਤੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਲਦੇ ਸੀਗੇ। 370 ਬਾਸਮਤੀ ਦੇ ਆ ਸਾਡੇ ਕੋਲ ਹੋਏ ਨੇ, ਠੀਕ। ਤੇ ਇਹ ਸੀ ਇੱਕ ਕਨਾਲ ਲਗਭਗ ਥਾਂ ਲੱਗੀ ਹੋਈ। ਉਹ ਦੋਸਤ ਕਹਿ ਰਿਹਾ ਕਿ ਇੱਕੋ ਹੀ ਆ।
ਨਹੀਂ, ਉਹਦਾ ਬਿਲਕੁਲ ਹੀ ਟੋਟਲੀ ਗਲਤ ਹੈ। ਇਹਦਾ ਝਾੜ ਦਾ, ਇਹਦਾ ਪਰਾਲੀ ਦਾ, ਉਹਦਾ ਫਰਕ ਦੇਖਿਆ ਸੀਗਾ।
ਇਹ ਤੇ ਕੋਈ ਹਲਦੀ ਰੋਗ ਹੈ ਨਹੀਂ?
ਹਲਦੀ ਕੋਈ ਰੋਗ ਨਹੀਂ ਆਇਆ ਜੀ, ਕੋਈ ਕਿਸੇ ਕਿਸਮ ਦਾ ਕੋਈ ਰੋਗ ਨਹੀਂ ਆਇਆ ਤੇ।
ਹੈ ਨਾ ਜੀ? ਆ ਮੁੰਡੇ ਜਿਸ ਬਾਸਮਤੀ ਦੇ ਗੱਟੇ ਭਰ ਰਹੇ ਨੇ ਨਾ, ਇਹ ਉਹੀ ਪਾਕਿਸਤਾਨੀ ਬਾਸਮਤੀ ਆ ਜਿਹੜੀ ਆਪਾਂ ਤੁਹਾਨੂੰ ਦਿਖਾਲਦੇ ਸੀਗੇ। ਇਹ 9 ਮਰਲੇ, 9-10 ਮਰਲਿਆਂ 'ਚ ਬੀਜੀ ਹੋਈ ਸੀਗੀ ਤੇ ਤੁਸੀਂ ਦੇਖ ਲਓ ਵੀ ਇਹਦੇ ਦੋ ਗੱਟੇ ਵੀ ਸਾਡੇ ਪੂਰੇ ਨਹੀਂ ਹੋਏ ਹੈਗੇ। ਮੰਨ ਕੇ ਚੱਲੋ ਵੀ ਸ਼ਾਇਦ ਇੱਕ ਸਵਾ ਕੁ ਗੱਟਾ, ਇੱਕ ਗੱਟਾ ਹੋਇਆ ਆ। ਤੇ ਜਿਹੜੀ ਸਾਡੀ ਪਾਕਿਸਤਾਨੀ ਬਾਸਮਤੀ ਤੋਂ ਇਲਾਵਾ ਦੂਸਰੀ ਸੀ 370, 370 ਬਾਸਮਤੀ ਦੇ ਆ ਸਾਡੇ ਕੋਲ ਹੋਏ ਨੇ, ਠੀਕ ਹੈ ਜੀ। ਤੇ ਇਹਦਾ ਵੀ ਹਜੇ ਜਿਹੜਾ ਟੈਸਟ ਆ ਉਹ ਵੱਜਾ ਆ, ਤੁਸੀਂ ਦੇਖ ਲਓ ਬਈ ਤਕਰੀਬਨ ਤਕਰੀਬਨ ਇਹ ਵੀ ਸਾਡੇ ਕੋਲ 4, 4.5, 5 ਗੱਟੇ ਹੋਏ ਆ। ਤੇ ਇਹ ਸੀ ਇੱਕ ਕਨਾਲ ਲਗਭਗ ਥਾਂ ਲੱਗੀ ਹੋਈ। ਸਵੇਰ ਸਵੇਰ ਦਾ ਵੇਲਾ ਤੇ ਸਵੇਰ ਦੇ ਵੇਲੇ ਢੰਡੋਵਾਲ ਵਿਖੇ ਸਰਦਾਰ ਪੂਰਨ ਸਿੰਘ ਹੁਣਾਂ ਨੇ ਬੰਦੇ ਲਾਏ ਹੋਏ ਆ, ਜਿਨ੍ਹਾਂ ਨੇ ਕੱਲ ਪਰਸੋਂ ਵੱਢੀ ਸੀਗੀ ਬਾਸਮਤੀ ਤੇ ਅੱਜ ਇਹਨਾਂ ਨੇ ਝਾੜ ਦਿੱਤੀ ਆ। ਤਾਂ ਹੁਣ ਵੇਖਦੇ ਆ ਇਹ ਜਿਹੜਾ ਆ ਇਹ ਕੀ ਨਿਕਲਿਆ ਸਾਡੇ ਕੋਲ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਵਿਖਾਲਦਾ ਤੁਹਾਨੂੰ, ਟੈਕਨੀਕਲ ਜਿਹੜੀਆਂ ਚੀਜ਼ਾਂ ਸੀਗੀਆਂ, ਕਿਉਂਕਿ ਮੈਂ ਵਾਅਦਾ ਕਰਿਆ ਸੀ ਕਿ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਸਾਡੇ ਕੋਲ ਇਹਦਾ ਕੀ ਝਾੜ ਆਇਆ। ਤੇ ਪਹਿਲੇ ਸਾਲ ਅਸੀਂ ਇੱਕ ਤਰ੍ਹਾਂ ਬੀਜ ਹੀ ਬਣਾਇਆ ਆ, ਅਗਲੇ ਸਾਲ ਆਪਾਂ ਇਹਨੂੰ ਹੁਣ ਥੋੜਾ ਜਿਹਾ ਵੱਧ ਬੀਜਾਂਗੇ, ਫਿਰ ਦੇਖਦੇ ਆ ਕੀ ਬਣਦਾ। ਤੇ ਆਇਓ ਤੁਹਾਨੂੰ ਮੈਂ ਕੁਝ ਚੀਜ਼ ਦਾ ਦਿਖਾਲਦਾ। ਆ ਨਾ ਥੱਲੇ ਕਿਰੇ ਦਾਣੇ ਦੇਖੋ, ਜਿਹੜੇ ਆਹ ਦਾਣੇ ਡਿੱਗ ਗਏ ਨੇ, ਇਹ ਸਾਰੇ ਖੇਤ ਦੇ ਵਿੱਚ ਕਾਫੀ ਸਾਰੇ ਦਾਣੇ ਨੇ ਇਦਾਂ, ਤੇ ਜਿੱਥੇ ਮਰਜ਼ੀ ਮਤਲਬ ਦੇਖ ਲਓ ਉੱਥੇ ਹੀ ਇਹ ਦਾਣੇ ਨੇ। ਹੁਣ ਆਪਾਂ ਸੋਚਣ ਲੱਗ ਜਾਂਦੇ ਆ ਯਾਰ ਵੀ ਇਹ ਦਾਣੇ ਡਿੱਗ ਗਏ ਨੇ, ਕਿਰ ਗਏ ਨੇ। ਕਈ ਤਾਂ ਚਲੋ ਅਣਗਹਿਲੀ ਵੀ ਕਰਦੇ ਨੇ ਬਹੁਤ ਜ਼ਿਆਦਾ, ਹਨਾ, ਕਮਾਈਨਾਂ ਵਾਲੇ ਵੀਰ ਵੀ ਗਲਤੀ ਕਰ ਜਾਂਦੇ ਨੇ। ਪਰ ਇਹ ਮੈਂ ਗੱਲ ਦੱਸਾਂ ਜੀ, ਸਰਦਾਰ ਜੀ ਕਰੋ ਜਰਾ ਗੱਲ, ਇਹ ਦਾਣੇ ਕਿਹਦੇ ਆ?
ਜਥੇਦਾਰ ਜੀ, ਸੋ ਤੁਹਾਡਾ ਪਹਿਲਾਂ ਧੰਨਵਾਦ। ਜਿਹੜਾ ਜ਼ਿਮੀਂਦਾਰ ਵਾ, ਆਪਾਂ ਕਹਿੰਦੇ ਵੀ ਇਹ ਗਡੋਏ ਚਾਹੇ ਹੋਰ ਚੀਜ਼ਾਂ ਹਲ ਵਾਹੀ ਦੇ ਵਿੱਚ ਆਪਣੇ ਵਾਹੇ ਜਾਂਦੇ ਆ, ਕੁਛ ਨਾ ਕੁਛ ਨੁਕਸਾਨ ਜੀਵਾਂ ਦਾ ਹੁੰਦਾ ਵਾ।
ਜੀ ਜੀ,
ਉਹਦੇ ਨਾਲ ਦੇ ਨਾਲ ਮੈਂ ਕਹਿੰਦਾ ਤੇ ਜ਼ਿਮੀਂਦਾਰ ਜਿੰਨਾ ਕੋਈ ਦਾਨੀ ਵੀ ਨਿਗਾ, ਜਿਹਦੀ ਫਸਲ ਵਿੱਚ ਉਹ ਕੁਦਰਤੀ ਜਾਨਵਰ ਤੇ ਕੀੜੇ ਮਕੌੜੇ ਜੋ ਜੀਵ ਧਰਤੀ ਤੇ ਵੀ ਰਹਿੰਦੇ ਆ, ਮਹਾਰਾਜ ਨੇ ਉਹਨਾਂ ਦਾ ਹਿੱਸਾ ਕੁਦਰਤੀ ਰੱਖਿਆ ਹੋਇਆ ਵਾ।
ਜੀ,
ਆਪਾਂ ਦੇਈਏ ਨਾ ਦੇਈਏ, ਕੁਦਰਤ ਨੇ ਉਹਨਾਂ ਨੂੰ ਹਿੱਸਾ ਦੇਣਾ। ਮਹਾਰਾਜ ਨੂੰ ਹਰੇਕ ਦਾ ਹੀ ਫਿਕਰ ਆ, ਆਪਣਾ ਫਿਕਰ ਆ, ਨਾਲ ਦੀ ਨਾਲ ਜੋ ਜੀਅ ਜੰਤ ਉਹਨਾਂ ਨੇ ਪੈਦਾ ਕੀਤਾ, ਗੁਰੂ ਮਹਾਰਾਜ ਉਹਨਾਂ ਦਾ ਰੁਜ਼ਗਾਰ, ਉਹਨਾਂ ਦਾ ਅੰਨ। ਜਿਸ ਤਰ੍ਹਾਂ ਕਿ ਇੱਕ ਬੱਚਾ ਜਨਮ ਲੈਂਦਾ ਵਾ, ਉਹਦੇ ਆਉਣ ਤੋਂ ਪਹਿਲਾਂ ਮਹਾਰਾਜ ਨੇ ਉਹਦੇ ਰੁਜ਼ਗਾਰ ਦਾ, ਉਹਦੇ ਫੂਡ ਦਾ ਇੰਤਜ਼ਾਮ ਕੀਤਾ, ਕਿਉਂਕਿ ਉਹਦੀ ਮਦਰ 20 ਸਾਲ ਪਹਿਲਾਂ, 25 ਸਾਲ ਪਹਿਲਾਂ ਆ ਚੁੱਕੀ ਆ। ਇਸੇ ਤਰ੍ਹਾਂ ਜਿਹੜੇ ਜੀਵ ਜੰਤ ਜੇ ਧਰਤੀ ਦੇ ਵਿੱਚ ਵੀ ਰਹਿੰਦੇ ਆ, ਉਹਨਾਂ ਦਾ ਮਹਾਰਾਜ ਨੇ ਸਾਰਾ ਪਹਿਲੋਂ ਇਹ ਪ੍ਰੋਗਰਾਮ ਸਾਰਾ ਬਣਾਇਆ ਹੋਇਆ ਉਹਨਾਂ ਦੇ ਖਾਣ ਪੀਣ ਦਾ ਜਿੰਨਾ ਵੀ ਹੈਗਾ। ਇਹ ਕੁਦਰਤ ਦੀ ਬੜੀ ਬੇਅੰਤ ਦੇਣ ਵਾ।
ਬਿਨਾਂ ਸ਼ੱਕ। ਆਹ ਜਿਹੜੀ ਸਾਡੇ ਦੋ ਗੱਟੇ ਨਿਕਲੇ ਨੇ ਪਾਕਿਸਤਾਨੀ ਬਾਸਮਤੀ ਦੇ ਆ, ਉਹ ਵਾਲੇ ਜਿਹੜੇ 370 ਵਾਲੇ ਦੇ ਆ, 4-5 ਗੱਟੇ ਦੱਸੇ ਆ ਪਾਕਿਸਤਾਨੀ ਬਾਸਮਤੀ ਦੇ। ਸੌਰੀ, ਅਸੀਂ ਪਹਿਲਾਂ 9 ਮਰਲੇ ਕਹਿ ਗਏ ਆ, ਪਰ ਅਸਲੀਅਤ ਦੇ ਵਿੱਚ ਇਹ 6 ਹੀ ਮਰਲੇ ਨੇ। ਤੇ ਉਹ ਦੂਸਰੀ ਜਿਹੜੀ ਆ, ਇਹ ਕਨਾਲ ਤੋਂ ਉੱਪਰ, ਕਨਾਲ ਥਾਂ ਸੀਗਾ ਸਾਡਾ, ਇਹ ਇੰਨੇ ਚ ਲੱਗੀ ਸੀਗੀ।
ਕਨਾਲ ਕਨਾਲ ਥਾਂ ਆ ਤੇ
ਸਰਦਾਰ ਜੀ, ਪਹਿਲਾਂ ਤਾਂ ਡਿਫਰੈਂਸ ਮੈਂ ਕਹਿੰਦਾ ਆਪਾਂ ਦੱਸ ਦਈਏ ਵੀ ਬਹੁਤ ਦੋਸਤ ਕਹਿ ਰਿਹਾ ਕਿ ਇੱਕੋ ਹੀ ਆ।
ਨਹੀਂ, ਉਹਦਾ ਬਿਲਕੁਲ ਹੀ ਟੋਟਲੀ ਗਲਤ ਆ। ਇਹਦਾ ਝਾੜ ਦਾ, ਇਹਦਾ ਪਰਾਲੀ ਦਾ, ਆਪਾਂ ਜਦੋਂ ਪਹਿਲੇ ਦਿਨ ਵੀ ਵੀਡੀਓ ਬਣਾਈ ਸੀਗੀ, ਅੱਜ ਤੋਂ 15-20 ਦਿਨ ਪਹਿਲਾਂ ਬਣਾਈ ਸੀਗੀ, ਆਪਾਂ ਉਸ ਦਿਨ ਵੀ ਇਹਨਾਂ ਦਾ ਦੋਵਾਂ ਦਾ ਫਰਕ ਦੇਖਿਆ ਸੀਗਾ, ਇਹਨਾਂ ਦਾ ਪੱਤੇ ਦਾ ਅਤੇ ਜਿਹੜੀ ਆ, ਕਿਉਂਕਿ ਵੀ ਇੱਕੇ ਖੱਤੇ 'ਚ ਆ ਦੋਵੇਂ ਬਾਸਮਤੀਆਂ।
ਜੀ।
ਜਿਹੜੀ ਪਾਕਿਸਤਾਨੀ ਸੀਗੀ ਉਹ ਡਿੱਗ ਪਈ ਸੀਗੀ ਹਵਾ ਦੇ ਨਾਲ, ਜਿਹੜੀ 370 ਆ ਇਹਦਾ ਕੋਈ ਬੂਟਾ ਵੀ ਕੋਈ ਆਪਾਂ ਨੂੰ ਡਿੱਗਿਆ ਉਦੋਂ ਦਿਸਿਆ ਨਹੀਂਗਾ।
ਬਿਲਕੁਲ।
ਇਹਨਾਂ ਦੇ ਇਹ ਚੀਜ਼ਾਂ ਦਾ, ਇੱਕ ਦੋ ਚੀਜ਼ਾਂ ਦਾ ਫਰਕ ਹੈਗਾ ਵਾ।
ਫਰਕ ਹੈਗਾ ਆ।
ਤੇ ਦੂਸਰਾ ਜਿਹੜਾ 370 ਆ, ਮੇਰੇ ਹਿਸਾਬ ਨਾਲ ਪਾਕਿਸਤਾਨੀ ਬਾਸਮਤੀ ਨਾਲੋਂ ਜ਼ਿਆਦਾ ਮਿੱਠੀ ਆ, ਕਿਉਂਕਿ ਇਹਨੂੰ ਮਾੜਾ ਜਿਹਾ ਇੱਕ ਦੋ ਚੂਹੇ ਦੇ ਖੁੱਡਾਂ ਤੇ ਆਪਾਂ ਦੇਖੀਆਂ ਤੇ ਉਹ ਬਾਸਮਤੀ ਥੋੜੀ ਚੂਹਿਆਂ ਨੇ ਖਾਧੀ ਆ, ਜਿਹੜੀ ਪਾਕਿਸਤਾਨੀ ਉਹ ਕਿਸੇ ਚੂਹੇ ਨੇ ਨਹੀਂ ਖਾਧੀ। ਇਹ ਚ ਮਠਾਸ ਵੀ ਜ਼ਿਆਦੀ ਆ 370 ਵਿੱਚ।
370 ਵਿੱਚ। ਇਹਦੇ ਸਟ੍ਰਾਅ ਦਾ ਵੀ ਫਰਕ ਆ ਥੋੜਾ ਜਿਹਾ, ਹਨਾ, ਪੱਤੇ ਦਾ ਫਰਕ ਆ, ਸਟ੍ਰਾਅ ਦਾ ਫਰਕ ਆ।
ਸਟ੍ਰੋ ਦਾ ਹੀ ਫਰਕ ਆ, ਪੱਤੇ ਦਾ ਫਰਕ ਆ। ਤੇ
ਸੋ ਇੱਕ ਵਾਲੀ ਗੱਲ ਹੈ ਨਹੀਂ ਗੀ ਜੀ, ਅਸੀਂ ਇੱਕ ਨਹੀਂ ਮੰਨਦੇ, ਅਸੀਂ ਦੋ ਹੀ ਮੰਨ ਕੇ ਚੱਲਾਂਗੇ।
ਹਾਂ, ਕਿਉਂਕਿ ਦੋਵੇਂ ਬਾਸਮਤੀਆਂ ਬਰਾਬਰ ਆ ਇੱਕੇ ਖੱਤੇ ਵਿੱਚ।
ਜੀ ਜੀ
ਪਾਕਿਸਤਾਨੀ ਡਿੱਗ ਪਈ ਆ ਤੇ ਜਿਹੜੀ ਆ 370 ਉਹ ਸਾਰੀ ਦੀ ਸਾਰੀ ਉਦਾਂ ਹੀ ਖੜੋਤੀ ਰਹੀ, ਜਿੱਦਾਂ ਨਾਰਮਲ ਬਾਸਮਤੀ ਹੈਗੀ ਆ, ਜਿੱਦਾਂ ਝੱਖੜ ਵਿੱਚ ਨਹੀਂ ਆਈ ਹੁੰਦੀ।
ਜੀ ਜੀ। ਆਮ ਆਪਾਂ ਨੂੰ ਕੁਝ ਦੋਸਤ ਕਹਿ ਰਹੇ ਸੀਗੇ ਨਾ ਕਿ ਨਹੀਂ ਯਾਰ ਇਹ ਇੱਕੋ ਹੀ ਨੇ।
ਨਹੀਂ ਨਹੀਂ, ਆਪਾਂ ਤਾਂ ਹੁਣ ਦੋਵੇਂ ਬਰਾਬਰ ਤੇ ਲਾ ਕੇ ਡਿਫਰੈਂਸ ਦੇਖ ਲਿਆ ਵਾ।
ਜੀ।
ਚਾਹੇ ਜੇ ਆਪਣੇ ਕੋਲ ਇੱਕ ਹੁੰਦੀ ਫਿਰ ਆਪਾਂ ਕਹਿ ਸਕਦੇ ਹਾਂਜੀ ਉਹਦੇ ਨਾਲ ਰਲਦੀ ਮਿਲਦੀ ਆ, ਪਰ ਇਹ ਆਪਾਂ ਜਿਹੜਾ ਉਹਦਾ ਲੁੱਕ ਵਾ ਦੋਵਾਂ ਬਾਸਮਤੀਆਂ ਦਾ ਟੋਟਲੀ ਅੱਡ ਅੱਡ।
ਆਪਾਂ ਇਹ ਤੇ ਕੋਈ ਸਪਰੇਅ ਵੀ ਨਹੀਂ ਮਾਰੀ, ਇੱਕ ਸਪਰੇਅ ਸਾਨੂੰ ਮਜਬੂਰੀ ਚ ਮਾਰਨੀ ਪਈ ਫੰਗੀ ਸਾਈਡ ਦੀ।
ਸਪਰੇਅ ਕੋਈ ਨਹੀਂ ਗੀ, ਨਾ ਇੱਥੇ ਖਾਦ ਆ ਫੰਕੀ ਸਾਈਡ ਦੇ ਜੋ ਮੀਂਹ ਦੇ ਵਿੱਚ ਸੀਗਾ, ਪਰ
ਹਾਂ, ਤੇ ਇੱਕ ਖਾਦ ਵਾਲਾ ਕੋਈ ਕੰਮ ਨਹੀਂ ਹੈਗਾ, ਕੋਈ ਖਾਦ ਨਹੀਂ।
ਕੋਈ ਨਹੀਂ। ਹਾਂਜੀ ਹਾਂਜੀ ਹਾਂ।
ਤੁਸੀਂ ਦੇਖ ਲਓ ਕਿੱਡੀ ਲੰਬੇ ਲੰਬੇ ਮਤਲਬ ਜਿਹੜੀ ਇਹਦੀ ਪਰਾਲੀ ਆ, ਤੇ ਹਜੇ ਇਹਨਾਂ ਨੇ ਵੱਢਣ ਵਾਲਿਆਂ ਨੇ ਵੀ ਥੋੜਾ ਜਿਹਾ ਥੱਲਿਓਂ ਛੱਡ ਕੇ ਵੱਢੀ ਹੁੰਦੀ ਆ।
ਜੇ ਤੁਸੀਂ ਗੋਲਡੀ ਜੀ ਆਪਣੀ ਖਾਦ ਦੀ ਗੱਲ ਕਰਦੇ ਆ ਨਾ, ਮੈਨੂੰ ਪਤਾ ਵੀ ਇਸ ਖੱਤੇ 'ਚ ਸਾਡੀ ਮੱਕੀ ਸੀਗੀ, ਜਿਹੜੇ ਉਹ ਟਾਂਡੇ ਗ੍ਰੀਨ ਫੋਲਡ ਉਹੀ ਇਹਦੇ ਵਿੱਚ ਵਾਹੀ ਆਪਣੀ, ਉਹਦੇ ਤੁਹਾਨੂੰ ਹਜੇ ਵੀ ਉਹਨਾਂ ਦੇ ਟਾਂਡੇ ਤੇ ਥੱਲੇ 'ਚ ਦਿਖਦੇ ਹੋਣਗੇ।
ਹੂੰ ਜੀ,
ਸਿਰਫ ਉਹ ਗ੍ਰੀਨ ਖਾਦ ਹੀ ਇੱਕ ਕਿਸਮ ਦੀ ਲਾ ਲਓ ਆਪਣੀ ਦੇ ਵਿੱਚ ਹੈਗੀ, ਹੋਰ ਕੁਛ ਨਹੀਂ ਗਾ ਇਹ 'ਚ।
ਬਿਲਕੁਲ ਬਿਲਕੁਲ। ਸੋ ਇਹ ਜਿਹੜਾ ਜਿੰਨਾ ਵੀ ਤੁਸੀਂ ਦੇਖ ਰਹੇ ਆ ਜੀ, ਅਸੀਂ ਇਹਨੂੰ ਕੋਈ ਖਾਦ ਨਹੀਂ ਪਾਈ, ਕੋਈ ਯੂਰੀਆ ਨਹੀਂ ਸੀਗਾ। ਉਸ ਤੋਂ ਪਹਿਲਾਂ ਵੀ ਕੋਈ ਜ਼ਮੀਨ ਤਿਆਰੀ ਲਈ ਵੀ ਅਸੀਂ ਤਾਂ ਇੱਥੇ ਰੂੜੀ ਵੀ ਹੈ ਨਹੀਂ ਸੀਗੀ, ਉੱਦਾਂ ਹੀ ਬਸ ਕੁਛ ਨਹੀਂ ਕੀਤਾ ਸੀ।
ਪਨੀਰੀ ਦੇ ਵੀ ਕੋਈ ਵੀ ਉੱਤੇ ਵੀ ਕੁਛ ਨਹੀਂ ਸੀ ਕੀਤਾ।
ਇੱਕ ਜ਼ਿੰਕ ਥੋੜ੍ਹੀ ਜਿਹੀ ਲਾਈ ਸੀਗੀ, ਉਹ ਸਾਨੂੰ ਉਦੋਂ ਲਾਉਣੀ ਪਈ ਆ ਜੀ।
ਜੇ ਹਾਂ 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 ਉਹ ਸਾਰੀਆਂ ਤੁਹਾਡੇ ਕੋਲ ਵੀਡੀਓ ਉੱਤੇ ਤੁਹਾਡੇ ਕੋਲ।
ਝਾੜ ਜਿੰਨਾ ਵੀ ਆ, ਇਹ ਤੇ ਕੋਈ ਹਲਦੀ ਰੋਗ ਹੈ ਨਹੀਂ,
ਹਲਦੀ ਕੋਈ ਰੋਗ ਨਹੀਂ ਆਇਆ ਜੀ, ਕੋਈ ਕਿਸੇ ਕਿਸਮ ਦਾ ਕੋਈ ਰੋਗ ਨਹੀਂ ਆਇਆ ਇਹਦੇ ਉੱਤੇ।
ਹੈ ਨਾ ਜੀ? ਕੋਈ ਰੋਗ ਨਹੀਂ ਗਾ, ਕੋਈ ਸਮੱਸਿਆ ਹੀ ਹੈ ਨਹੀਂ ਗੀ, ਹਨਾ?
ਹਾਂਜੀ,
ਕੋਈ ਦਾਗ ਨਹੀਂ ਹੈਗਾ ਕਿਤੇ, ਕੋਈ ਸਮੱਸਿਆ ਸਾਨੂੰ ਨਹੀਂ ਦਿਸਦੀ ਪਈ। ਬਾਕੀ ਇਹਦੇ ਹੁਣ ਰਹੀ ਗੱਲ ਇਹ ਕਿੰਨੇ ਕੁ ਕਿੱਲੋ ਨਿਕਲਿਆ ਜਾਂ ਕਿੱਦਾਂ ਆ, ਆਹ ਕਿੰਨੀ ਕੁ ਹੋਊਗੀ ਜੀ ਜਿਹੜੀ ਆਪਣੀ 370 ਆ?
ਇਹ ਤਕਰੀਬਨ 1.5 ਕੁ ਕੁਇੰਟਲ ਦੇ ਲਾਗੇ ਛਾਗੇ ਆਪਾਂ ਲਾਉਂਦੇ ਹਾਂ। ਤਕਰੀਬਨ 30 ਕਿਲੋ ਦਾ ਗੱਟਾ ਹੁੰਦਾ, 30 35 ਕਿਲੋ ਦਾ, ਸੌਰੀ 35 ਕਿਲੋ ਦਾ, ਤੇ ਕੱਢ ਕਢਾ ਕੇ ਜਿਹੜਾ ਇਹ ਤਕਰੀਬਨ ਜੇ 5 ਗੱਟੇ ਵੀ ਆ ਤੇ ਤਾਂ ਵੀ ਆਪਾਂ 1.5 ਕੁ ਕੁਇੰਟਲ ਮੰਨ ਕੇ 1.5 ਕੁ ਕੁਇੰਟਲ ਚੱਲਦੇ ਆ,
ਹੂੰ ਜੀ। ਹੂੰ 1.5 ਕੁਇੰਟਲ ਲਾ ਲਈਏ। ਉਸ ਹਿਸਾਬ ਨਾਲ ਏਕੜ ਦੇ ਵਿੱਚੋਂ ਇਹ ਨਿਕਲਿਆ ਹੈਗੀ 12 ਦੇ ਲਾਗੇ, ਹਨਾ ਜੀ?
12 ਦੇ ਲਾਗੇ ਛਾਗੇ। ਹਾਂ ਹਾਂ ਹਾਂਜੀ, 12 13।
12-13 ਦੇ ਲਾਗੇ ਛਾਗੇ ਆਰਾਮ ਨਾਲ ਨਿਕਲ ਆਊਗੀ।
ਹਾਂਜੀ ਹਾਂਜੀ। ਪਰ ਜੇ ਇਹਦੀ ਝਾੜ ਘੱਟ ਆ ਤੇ ਇਹਦੀ ਤੁਹਾਨੂੰ ਪ੍ਰਾਈਸ ਇਹਦੀ ਮਿਲ ਸਕਦੀ ਆ, ਚੀਜ਼ ਦੀ ਪ੍ਰਾਈਸ ਮਿਲਣੀ ਆ।
ਹੂੰ ਹੂੰ
ਤੇ ਜੇ ਉਹਦੀ ਕੁਆਲਿਟੀ ਚੰਗੀ ਆ, ਜੇ ਸੋਨਾ ਤੇ ਲੋਹੇ ਦਾ ਆਪਾਂ ਕਹੀਏ ਵੀ ਸੋਨਾ ਵੀ ਉਸੇ ਭਾਅ ਤੇ ਲੋਹਾ ਵੀ ਉਸੇ ਭਾਅ, ਪਰ ਸੋਨਾ ਥੋੜ੍ਹਾ ਪਰ ਉਹਦਾ ਮਹਿੰਗਾ, ਉਹਦੀ ਪ੍ਰਾਈਸ ਜ਼ਿਆਦਾ ਆ।
ਹੂੰ
ਇਸ ਕਰਕੇ ਇਹਦੀ ਤੁਹਾਡਾ ਇਹ ਹੱਕ ਮੋੜਦੀ ਆ ਜੇ ਆਪਾਂ ਇੱਥੇ ਮਿਹਨਤ ਕਰਦੇ ਆ ਤਾਂ।
ਜੀ। ਨਹੀਂ, ਹੱਕ ਤੇ ਬਿਨਾਂ ਸ਼ੱਕ ਇਹਨਾਂ ਨੇ, ਕਿਉਂਕਿ ਸਾਡੇ ਕੋਲ ਵੀ ਬਹੁਤ ਲੋਕ ਸੀਡ ਮੰਗ ਰਹੇ ਨੇ, ਤੇ ਇਹਨੂੰ ਤੁਸੀਂ ਇਹ ਦੇਖ ਲਓ ਵੀ ਜੇ ਖਾਣ ਲਈ ਵੀ ਅਸੀਂ ਦੇਣੀ ਹੋਵੇ ਤੇ ਫਿਲਹਾਲ ਤੇ ਸਾਡੇ ਕੋਲ ਇੰਨੀ ਤਾਂ ਹੈ ਨਹੀਂ ਕਿ ਸਾਡੇ ਤੋਂ ਤਾਂ ਆਪ ਵੀ ਨਹੀਂ ਖਾਧੀ ਜਾਣੀ, ਪਰ ਇਹ ਹੈ ਕਿ ਅਸੀਂ ਇਹਨੂੰ ਅਗਲੇ ਸਾਲ ਵੱਧ ਲਾ ਕੇ ਫਿਰ ਅਸੀਂ ਇਹਨੂੰ ਵਧਾਵਾਂਗੇ, ਫਿਰ ਵਧਾ ਕੇ ਅਸੀਂ ਦੇਖਾਂਗੇ ਵੀ ਇਹ ਸਾਡੇ ਕੋਲ ਕੀ ਰਿਜ਼ਲਟ ਦਿੰਦੀ ਆ।
ਨਹੀਂ ਨਹੀਂ, ਹਾਂ ਕਿਤੇ
ਅਸੀਂ ਇਸੇ ਤਰ੍ਹਾਂ ਇਹਨੂੰ ਅਲੱਗ-ਅਲੱਗ ਲਾਵਾਂਗੇ ਔਰ ਅਗਲੇ ਸਾਲ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਬਿਲਕੁਲ ਅਲੱਗ-ਅਲੱਗ ਖੱਤੇ ਬੀਜ ਦਈਏ, ਕਿਉਂਕਿ ਇਹ ਜਿਹੜੀ ਚੀਜ਼ ਆ ਇਹ ਹੈ ਹੀ ਐਸੀ ਵੀ ਅਸੀਂ ਵੀ ਇੱਥੇ ਐਕਸਪੈਰੀਮੈਂਟ ਕਰਨਾ ਚਾਹੁੰਦੇ ਆ, ਕਿਉਂਕਿ ਸਾਨੂੰ ਬਹੁਤ ਸਾਰੇ ਦੋਸਤ ਕਹਿੰਦੇ ਸੀਗੇ, ਕਹਿੰਦੇ ਸੀ ਇੱਕ ਆ, ਪਰ ਅਸੀਂ ਸ਼ੁਰੂ ਤੋਂ ਇਹ ਮੰਨ ਕੇ ਚੱਲੇ ਕਿ ਇਹ ਦੋ ਨੇ, ਹਨਾ?
ਠੀਕ ਹੈ। ਹਾਂ ਹਾਂ, ਇੱਕ ਦੋ, ਹਾਂ,
ਅਸੀਂ ਇੱਕ ਕਦੇ ਵੀ ਨਹੀਂ ਮੰਨਿਆ ਹੈਗਾ।
ਕਿਉਂਕਿ ਆਪਾਂ ਫੀਲਡ ਵਿੱਚ ਖੜੋ ਕੇ ਦੋਵੇਂ ਪ੍ਰੈਕਟੀਕਲ ਦੇਖ ਲਿਆ ਹਨਾ ਵੀ, ਕਿਉਂਕਿ ਦੋ
ਹਾਂ, ਅਸੀਂ ਦੋ ਹੀ ਮੰਨਾਂਗੇ। ਬਾਕੀ ਇਹ ਡਿਫਰੈਂਟ ਨੇ, ਜਿਨ੍ਹਾਂ ਦੇ ਕਰੈਕਟਰ ਡਿਫਰੈਂਟ ਨਿਕਲੇ ਨੇ ਸਾਡੇ ਕੋਲ, ਅਸੀਂ ਇੱਕ ਨਹੀਂ ਕਹਿ ਸਕਦੇ ਇਸ ਕਰਕੇ। ਬਾਕੀ ਹੁਣ ਤੁਸੀਂ ਸਾਨੂੰ ਬੀ ਦਾ ਪੁੱਛੋਗੇ ਕਿ ਬੀ ਜਿਹੜਾ ਆ, ਬੀ ਆਪਾਂ ਅਗਲੇ ਸੀਜ਼ਨ ਤੇ ਹੀ।
ਇਸ ਸਾਲ ਤਾਂ ਮੁਸ਼ਕਲ ਆ, ਜਿੰਨਾ ਕੁ ਆਪਣੇ ਕੋਲ ਆਇਆ ਵਾ, ਜਿੰਨਾ ਕੁ ਆਪਾਂ ਸਿਰਫ ਤਿਆਰ ਹੀ ਕੀਤਾ ਵਾ।
ਜੀ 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 ਜੀ।
ਤੇ ਬਾਕੀ
ਬਾਕੀ ਤੁਸੀਂ ਸਾਨੂੰ ਮਈ ਤੱਕ ਟਾਈਮ ਦੇਵੋ। ਜਦੋਂ ਕਣਕ ਝੋਨੇ ਦਾ, ਸੌਰੀ, ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਜਦੋਂ ਆਪਾਂ ਝੋਨਾ ਬੀਜਣਾ, ਬਾਸਮਤੀ ਉਸ ਤੋਂ ਵੀ ਬਹੁਤ ਲੇਟ ਬੀਜ ਹੁੰਦੀ ਆ।
ਉਦੋਂ ਲੇਟ ਬਾਅਦ ਲੇਟ ਹੁੰਦੀ, ਸਭ ਤੋਂ ਲੇਟ ਆ।
ਤੁਸੀਂ ਦੇਖ ਲਓ ਵੀ ਇਹ ਭਾਦੋਂ 'ਚ ਹੀ ਚਲੇ ਗਏ ਸੀਗੇ, ਹਨਾ?
ਭਾਦੋਂ ਦੇ, ਹਾਂਜੀ ਹਾਂਜੀ।
ਸਾਨੂੰ ਕੋਈ ਦਿੱਕਤ ਨਹੀਂ ਆਈ। ਹੋ ਸਕਦਾ ਝਾੜ ਘਟਿਆ ਹੋਵੇ, ਪਰ ਜਦੋਂ ਅਸੀਂ ਮਤਲਬ ਅਸੀਂ ਤੇ ਕਣਕ ਵੀ ਪਿਛਲੇ ਸਾਲ ਬਹੁਤ ਲੇਟ ਬੀਜੀ।
ਕਰਨੇ ਗੋਡੇ, ਤੁਸੀਂ ਦਸੰਬਰ ਕਿਹਾ, ਆਪਾਂ ਜਨਵਰੀ ਚ ਕਣਕ ਬੀਜੀ ਸੀ, ਜਿਹੜੀ ਭੋਡੀ ਸੀਗੀ।
ਇੱਕ ਕਣਕ, ਹਾਂਜੀ ਹਾਂਜੀ ਹਾਂਜੀ।
ਭੋਡੀ ਆਪਾਂ ਜਨਵਰੀ ਚ ਬੀਜੀ ਸੀਗੀ ਤੇ ਉਹ ਦੇਖ ਲਓ ਫੇਰ ਵੀ ਬਹੁਤ ਸੋਹਣੀ ਹੋਈ ਆ, ਬਹੁਤ ਵਧੀਆ ਹੋਈ ਆ।
ਅੱਛਾ ਜੀ, ਫਿਰ ਵੀ ਕਿੱਡਾ, ਹਨਾ? ਤੇ ਤੁਸੀਂ ਇਹ ਦੇਖ ਲਓ ਵੀ ਕਿੰਨਾ ਜ਼ਬਰਦਸਤ ਸਾਡੇ ਕੋਲ ਤਾਂ ਆਇਆ ਆ।
ਹਾਂ,
ਸਾਨੂੰ ਕੋਈ ਦਿੱਕਤ ਨਹੀਂ ਆਈ ਹੈਗੀ, ਕੋਈ ਇਸ ਨੂੰ ਬਿਮਾਰੀ ਨਹੀਂ ਪਈ। ਕਿਤੇ ਤੁਹਾਨੂੰ ਸਟ੍ਰਾਅ ਦੇ ਉੱਤੇ ਜੇ ਦੇਖਣ ਨੂੰ ਮਿਲੇ ਕੋਈ ਦਾਗ ਧੱਬਾ ਕੋਈ, ਦੇਖ ਲਓ ਜੇ ਕਿਸੇ ਨੂੰ ਕੋਈ ਸਟ੍ਰਾਅ ਦੇ ਉੱਤੇ ਕੋਈ ਦਾਗ ਧੱਬਾ ਤੁਹਾਨੂੰ ਦਿਸਦਾ ਆ ਤਾਂ ਮੈਨੂੰ ਜ਼ਰੂਰ ਦੱਸ ਦਿਓ ਵੀ।
ਮੇਰਾ ਖਿਆਲ ਨਹੀਂ ਦਿਸਦਾ ਨਹੀਂ ਕਿਤੇ ਵੀ। ਨਾ ਆਪਾਂ ਉਦੋਂ ਵੀ ਦੇਖੇ ਸੀਗੇ ਲਾਸਟ ਟਾਈਮ ਵੀ ਕੋਈ ਆਪਾਂ ਨੂੰ ਕੋਈ ਧੱਬਾ ਕੋਈ ਖਾਸ ਦਿਸਿਆ ਨਹੀਂ ਸੀਗਾ, ਸਾਫ਼ ਹੀ ਸਾਰੀ ਪਰਾਲੀ ਸੀਗੀ ਉਦੋਂ ਵੀ, ਝੋਨੇ ਦਾ ਪੱਤਾ ਜਿੰਨਾ ਵੀ ਸਾਫ਼ ਸੀਗਾ ਤੇ ਕਿਸੇ ਤਰ੍ਹਾਂ ਦਾ ਕੋਈ ਰੋਗ ਨਹੀਂ।
ਜੀ ਜੀ ਜੀ, ਹਾਂਜੀ ਹਾਂਜੀ, ਹਾਂ, ਕਿਉਂਕਿ ਆਮ ਤੌਰ ਤੇ ਲੋਕਾਂ ਨੂੰ ਹੁੰਦਾ ਆ, ਉਹ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਵੀ ਸਟ੍ਰਾਅ ਦੇ ਉੱਤੇ ਤੁਹਾਨੂੰ ਇਹਦੇ ਵੀ ਕੁਝ ਨਹੀਂ ਦੇਖਣ ਨੂੰ ਮਿਲਣਾ। ਇਹ ਵੀ ਡਿੱਗ ਗਈ ਸੀਗੀ, ਪਰ ਇਹਦੇ ਸਟ੍ਰਾਅ ਤੇ ਵੀ ਤੁਹਾਨੂੰ ਕੋਈ ਸਮੱਸਿਆ ਜੇ ਕਿਤੇ ਦਿਸਦੀ ਆ ਤਾਂ ਸਾਨੂੰ ਦੱਸ ਦਿਓ।
ਨਹੀਂ, ਆਹ ਦੇਖੋ ਨਾ, ਸਾਫ਼ ਆ, ਬਿਲਕੁਲ ਸਾਫ਼ ਆ, ਕੋਈ ਸਟ੍ਰੋ ਤੇ ਕੋਈ ਚੀਜ਼ ਦਾ ਕੋਈ ਧੱਬਾ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਜੀ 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 ਜੀ। ਤਾਂ ਦੇਖ ਲਓ ਜੀ, ਕੋਈ ਧੱਬਾ ਨਹੀਂਗਾ, ਕੋਈ ਸਮੱਸਿਆ ਸਾਨੂੰ ਕਿਤੇ ਨਹੀਂ ਦਿਸਦੀ ਹੈਗੀ। ਕਿਤੇ 19 21 ਹੋ ਵੀ ਜਾਂਦੀ ਆ, ਪਰ ਉਹ ਮਾਈਨਰ ਹੁੰਦੀਆਂ ਨੇ, ਉਹ ਸਾਰੀ ਬਾਸਮਤੀ 'ਚ ਨਹੀਂ ਹੁੰਦੀ, ਉਹ ਸਾਰਿਆਂ ਦੇ ਉੱਤੇ ਨਹੀਂ ਦੇਖਣ ਨੂੰ ਮਿਲਦੀ ਸਾਰੇ ਬੂਟਿਆਂ ਤੇ। ਕਿਤੇ ਇੱਕ ਅੱਧੇ ਦੋ ਚੌਂ ਤੇ ਹੋ ਜਵੇ, ਉਹ ਆਪਾਂ ਚਲੋ ਇਹ ਤਾਂ ਮਾਈਨਰ ਆ, ਹਨਾ? ਪਰ ਸਾਡੀ ਮਤਲਬ ਤਸੱਲੀ ਹੋਈ ਆ ਇਸ ਚੀਜ਼ ਤੇ, ਅਸੀਂ ਖੁਸ਼ ਹੋਏ ਆ ਇਸ ਚੀਜ਼ ਤੋਂ। ਦੋਸਤੋ, ਦਾਅਵਾ ਵਾਅਦਾ ਉਦੋਂ ਤੱਕ ਨਹੀਂ ਆਪਾਂ ਕਰ ਸਕਦੇ ਹੁੰਦੇ ਉਦੋਂ ਤੱਕ ਸਾਡੇ ਕੋਲ ਪ੍ਰੈਕਟੀਕਲ ਨਹੀਂ ਹੈਗਾ।
ਪ੍ਰੈਕਟੀਕਲ ਨਹੀਂ ਕਰਦੇ।
ਮੈਂ ਖਾਮਖਾ ਹੀ ਤੁਹਾਨੂੰ ਰੌਲਾ ਪਾ ਦਿਆਂ, ਬਹੁਤ ਵਧੀਆ ਜੀ, ਬਹੁਤ ਵਧੀਆ, ਸਾਡੇ ਤੋਂ ਸੀਡ ਲੈ ਜਾਓ, ਇੱਦਾਂ ਨਹੀਂ ਹੁੰਦਾ।
ਬਹੁਤ ਵਧੀਆ, ਬਹੁਤ ਵਧੀਆ।
ਮੈਂ ਇਹ ਕੰਮ ਨਹੀਂ ਕਰ ਸਕਦਾ। ਕਾਰਨ ਉਹਦਾ ਇਹ ਆ, ਜਦ ਤੱਕ ਆਪਣੇ ਕੋਲ ਚੀਜ਼ ਕਨਫਰਮ ਨਹੀਂ। ਹੁਣ ਹਜੇ ਵੀ ਇਹਨੂੰ ਖਾ ਕੇ ਟੇਸਟ ਕਰੀਏ ਜਾਂ ਇਹਨੂੰ ਚੈੱਕ ਕਰੀਏ, ਅਗਲੇ ਸਾਲ ਫਿਰ ਬੀਜੀਏ, ਘੱਟੋ ਘੱਟ 2-3 ਸਾਲ ਅਸੀਂ ਇਹਨੂੰ ਬੀਜ ਕੇ ਦੇਖੀਏ, ਅਸੀਂ ਫਿਰ ਤੁਹਾਨੂੰ ਕਹਿਣ ਜੋਗੇ ਬਣਾਂਗੇ ਕਿ ਇਹ ਬਾਸਮਤੀ ਲਾ ਸਕਦੇ ਆ ਤੁਸੀਂ।
ਲੱਗ
ਔਰ ਆਪਾਂ ਜਿਹੜੇ ਕਿਸਾਨ ਵੀਰ ਡਾਇਰੈਕਟ ਵੇਚਦੇ ਨੇ ਚੀਜ਼ਾਂ, ਉਹਨਾਂ ਨੂੰ ਉਤਸ਼ਾਹਿਤ ਕਰ ਪਾਵਾਂਗੇ। ਆਪਾਂ ਜਿਹੜਾ ਬੰਦਾ ਬਾਇਰ ਆ, ਜਿਹੜਾ ਕਸਟਮਰ ਆ, ਜਾਂ ਕਹਿ ਲਓ ਖਪਤਕਾਰ ਆ, ਉਹਨੂੰ ਵੀ ਆਪਾਂ ਉਤਸ਼ਾਹਿਤ ਕਰ ਸਕਾਂਗੇ ਕਿ ਬਾਈ ਸਿੱਧਾ ਖਰੀਦ ਦੁਕਾਨ ਦਾ, ਜਿਹੜਾ ਕਿਸਾਨ ਆ, ਕਿਸਾਨ ਨਾਲ ਖੇਤ ਦੇ ਆਪ ਦੀ ਦੁਕਾਨ ਵੀ ਚਲਾਵੇ। ਅਸੀਂ ਇਹ ਕਹਿੰਦੇ ਆ, ਉਹਦੇ ਨਾਲ ਕਿਸਾਨ ਦਾ ਵੀ ਫਾਇਦਾ, ਉਹਦੇ ਨਾਲ ਕਸਟਮਰ ਜਾਂ ਕਹਿ ਲਓ ਖਪਤਕਾਰ ਦਾ ਵੀ ਫਾਇਦਾ। ਪਰ ਆਪਾਂ ਇੱਕ ਹੜਬੜਾਹਟ 'ਚ ਮੈਂ ਕੁਆਂਟਲ ਸੀਡ ਕਿਸੇ ਤੋਂ ਲਿਆ ਕੇ ਜਾਂ ਬਾਸਮਤੀ ਲਿਆ ਕੇ ਤੁਹਾਨੂੰ ਗਾਂਹ ਵੇਚਣ ਲੱਗ ਜਾਂ, ਉਹ ਮੇਰਾ ਖਿਆਲ ਆ ਵੀ ਉਹ ਇੱਦਾਂ ਆ ਵੀ ਉਹ ਇੱਕ ਉਹ ਚੁਟਕਲਾ ਨਹੀਂ, ਉਹ ਕਹਿੰਦਾ ਵੀ ਹਕੀਮ ਕੋ ਦਵਾਈ ਲੈਣ ਗਿਆ ਤੇ ਹਕੀਮ ਨੇ ਇਕੱਠੀ 2 ਮਹੀਨੇ ਦੀ ਦੇ ਦਿੱਤੀ ਤੇ ਇਹਨੇ ਘਰੇ ਆ ਕੇ ਦੁਕਾਨ ਪਾ ਲਈ।
ਉਹ ਕੰਮ ਮੁਸ਼ਕਲ ਆਪਣੇ ਕੋਲ ਕਰ ਨਹੀਂ ਹੋਣਾ, ਉਹ ਮੁਸ਼ਕਲ ਆ ਇਹ। ਹਾਂ
ਉਹ ਕੰਮ ਆਪਾਂ ਨਹੀਂ ਕਰਦੇ, ਉਹ ਕੰਮ ਮੈਨੂੰ ਚੰਗਾ ਨਹੀਂ ਲੱਗਦਾ, ਕਿਉਂਕਿ ਚੈਨਲ PR Punjab ਦੇ ਜਿੰਨੇ ਵੀ ਦੋਸਤ ਜੁੜੇ ਹੋਏ ਆ, ਜਿੰਨੇ ਵੀ ਕਿਸਾਨ ਵੀਰ ਜੁੜੇ ਆ, ਆਮ ਲੋਕ ਜੁੜੇ ਆ, ਖਪਤਕਾਰ ਜੁੜੇ ਨੇ, ਉਹ ਸਾਰੇ ਦੇ ਸਾਰੇ ਦੋਸਤ, ਭੈਣਾਂ, ਭਰਾ ਸਾਰੇ ਹੀ ਮਤਲਬ ਇਹ ਚੀਜ਼ ਨੂੰ ਨੋਟ ਕਰਨ ਵਾਲਿਆਂ ਚੋਂ ਹੀ ਆ, ਤੇ ਆਪਾਂ ਉਹਨਾਂ ਨੂੰ ਗਲਤ ਰਾਏ ਨਹੀਂ ਦੇ ਸਕਦੇ। ਸੋ ਇੰਨਾ ਕਿਹਾ।
ਬਾਕੀ ਗੋਲਡੀ, ਜਿਹੜੀ ਆਪਾਂ ਗੱਲ ਕਰਦੇ ਆ, ਬਾਕੀ ਕਿਸਾਨਾਂ ਨੂੰ ਵੀ ਇਹੀ ਬੇਨਤੀ ਆ, ਜਿਹੜੀ ਇਹ ਗੱਲ ਚੈਨਲ ਤੇ ਕਹੀ ਆ ਵੀ ਰੇਹ ਸਪਰੇਅ ਤੋਂ ਬਗੈਰ ਵਾ, ਉਹ ਰੇਹ ਸਪਰੇਅ ਤੋਂ ਬਗੈਰ ਹੀ ਹੋਊਗੀ।
ਜੀ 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 ਬਗੈਰ ਹੀ।
ਇਹ ਨਹੀਂਗਾ ਵੀ ਅਸੀਂ ਰੌਲੀ ਜ਼ਰੂਰ ਪਾਈ ਜਾਈਏ ਵੀ ਇਹ ਰੇਹ ਸਪਰੇਅ ਤੋਂ ਬਗੈਰ ਖੇਤੀ ਕਰੋ, ਸਾਡੇ ਕੋਲ ਉਹ ਆ, ਪਰ ਨਹੀਂ, ਸਾਡੇ ਕੋਲ ਜੇ ਹੈਗੀ ਜਿਹੜੀ ਚੀਜ਼ ਆ ਅਸੀਂ ਉਹੋ ਹੀ ਨਾਂ ਲੈਣਾ ਵਾ, ਦੂਜੀ ਗਲਤ ਨਾਂ ਨਹੀਂ ਲੈ ਸਕਦੇ।
ਤੇ ਇਹ ਵੀ ਆ ਨਾ, ਤੁਸੀਂ ਜਦੋਂ ਸਾਡੇ ਤੋਂ ਸੀਡ ਲਓਗੇ, ਤੁਸੀਂ ਲੈ ਲਿਓ ਸਾਡੇ ਤੋਂ ਸੀਡ, ਸੀਡ ਦਾ ਮੈਂ ਪ੍ਰਬੰਧ ਅਗਲੇ ਸਾਲ ਕਰੂੰਗਾ, ਚਿੰਤਾ ਨਾ ਕਰੋ, ਭਾਵੇਂ ਤੁਹਾਨੂੰ ਦੋ ਦੋ ਮੁੱਠ ਦਈਏ। ਪਰ ਕਹਾਣੀ ਇਹ ਆ ਵੀ ਆਪਾਂ ਉਦੋਂ ਨੂੰ ਵੀ ਤੁਹਾਨੂੰ ਜੋ ਟੈਸਟ ਅਸੀਂ ਮਾਰਿਆ ਅਸੀਂ ਉਹੀ ਦੱਸਣਾ। ਮੈਂ ਨਹੀਂ ਤੁਹਾਨੂੰ ਕਹਿਣਾ ਆਹ ਸਪਰੇਅ ਕਰਿਓ, ਮੈਂ ਨਹੀਂ ਕਹਿਣਾ ਉਹ ਕਰੋ ਆਹ ਕਰੋ, ਕਿਉਂਕਿ ਹੁਣ ਮੈਨੂੰ ਪਤਾ ਆ ਵੀ ਇਹ ਕੀ ਕਰਦੀ। ਤੇ ਜ਼ਮੀਨ ਵੀ ਇਹ ਇਦਾਂ ਨਹੀਂ ਹੈਗੀ ਕਿ ਇਹ ਰੇਤਲੀਆਂ ਜਿਹੀਆਂ ਜ਼ਮੀਨਾਂ ਨੇ, ਮਿਕਸ ਜਿਹੀ ਜ਼ਮੀਨ ਆ, ਹਨਾ, ਰੇਤਲੀ ਜ਼ਮੀਨ ਆ।
ਮਿਕਸ ਜ਼ਮੀਨ ਆ। ਹਾਂਜੀ ਹਾਂਜੀ।
ਸੋ ਇਸ ਕਰਕੇ ਗੱਲਾਂ ਉਹੀ ਕਰਨ ਦਾ ਫਾਇਦਾ ਹੁੰਦਾ ਜਿਹੜਾ ਮਾੜਾ ਮੋਟਾ ਆਪਣਾ ਪ੍ਰਬੰਧ ਹੋਵੇ। ਤੇ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਤੁਸੀਂ PR Punjab ਦੇ ਦੇਖਦੇ ਰਹਿੰਦੇ ਹੋ, ਬਹੁਤ ਧੰਨਵਾਦ ਤੇ ਸ਼ੁਕਰੀਆ। ਬੀਜ ਦੇ ਲਈ ਇੰਤਜ਼ਾਰ ਕਰਨਾ ਪੈਣਾ ਆ, ਹਜੇ ਨਾ ਕਰਿਓ।
ਗੋਲਡੀ ਜੀ, ਤੁਹਾਡੇ ਡਿਸਕਲੋਜ਼ ਤੋਂ ਕੱਲ ਪਹਿਲੋਂ ਪਹਿਲੋਂ ਮੈਂ ਪ੍ਰਬੰਧ ਜਿੰਨੇ ਵੀ ਆ ਸਰੋਤੇ ਆ ਜਿਹੜੇ PR Punjab channel ਦੇਖਦੇ ਆ, ਵੀ ਜੇ ਨੌਜਵਾਨ ਲੱਗਾ ਵਾ ਤੇ ਇਹਦੀ ਆਪਾਂ ਸਪੋਰਟ ਕਰੀਏ, ਕਿਉਂਕਿ ਵੀ ਇਹ ਫੁੱਲ ਟਾਈਮ ਤੇ ਇੰਨਾ ਇੰਨਾ ਟਾਈਮ ਦੇਣਾ ਬਹੁਤ ਮੁਸ਼ਕਲ ਵਾ, ਹੈ ਕਿ ਨਹੀਂ?
ਹਾਂਜੀ ਜੀ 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 ਜੀ, ਸ਼ੁਕਰੀਆ। <laughs> ਜੀ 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 ਜੀ
ਫਿਰ ਹਰੇਕ ਨੂੰ ਹੀ ਜੇ ਕਹਿੰਦੇ ਵੀ ਘੋੜਾ ਘਾਹ ਨਾਲ ਹੀ ਯਾਰੀ ਪਾ ਲਵੇ ਤੇ ਘੋੜਾ ਕਿੱਥੋਂ ਜੀਂਦਾ ਰਹਿ ਜਾਊਗਾ? ਵੀ ਘੋੜੇ ਦੀ ਖੁਰਾਕ ਉਹਨੂੰ ਪਾਉਣੀ ਚਾਹੀਦੀ ਆ।
<laughs> ਜੀ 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 ਜੀ
ਇਸ ਕਰਕੇ ਵੀ ਆਪਾਂ ਇਹਦਾ ਜੇ ਚੈਨਲ ਸਬਸਕ੍ਰਾਈਬ ਕਰ ਲੈਂਦੇ ਆ, ਇਹਦੇ ਵਿੱਚ ਵੀ ਐਸੇ ਨੌਜਵਾਨ ਦੀ ਹੈਲਪ ਹੋ ਸਕਦੀ ਆ।
ਜੀ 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 ਨਹੀਂ, ਬਹੁਤ ਸ਼ੁਕਰੀਆ ਜੀ, thank you.
ਤੇ ਜਿਹੜੇ ਕਿ ਜੇ ਕਿਤੇ ਬੀਜਾਂ ਦਾ ਵੀ ਇੰਤਜ਼ਾਮ ਕਰਦੇ, ਇਹਨਾਂ ਦੀ ਵੱਧ ਤੋਂ ਵੱਧ ਆਪਾਂ ਸਪੋਰਟ ਕਰੀਏ, ਕਿਉਂਕਿ ਪਰਿਵਾਰ ਹਰੇਕ ਨੇ ਚਲਾਉਣਾ ਵਾ। ਇਸ ਕਰਕੇ ਵੀ ਨੌਜਵਾਨ ਜੇ ਲੱਗਾ ਵਾ ਚੰਗੇ ਪਾਸੇ, ਚੰਗੀ ਸਿਹਤ ਵਾਸਤੇ ਜਾਂ ਪਬਲਿਕ ਦੀ ਚੰਗੀ ਸਿਹਤ ਬਣੇ, ਉਹਦੇ ਵਾਸਤੇ ਆਪਣਾ ਵੀ ਫਰਜ਼ ਬਣਦਾ ਵੀ ਇਹਨਾਂ ਦਾ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੀਏ।
ਜੀ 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 ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਸੋ ਯਾਰ ਗੱਲ ਇਹ ਆ ਕਿ ਟੰਡੋਵਾਲ ਫਾਰਮ ਦੇ ਉੱਤੇ ਅੱਜ ਪਹਿਲਵਾਨ ਜੀ ਦਾ ਬਾਗ, ਉਸ ਬਾਗ ਦੇ ਵਿੱਚ ਇਹ ਜਿਹੜੀ ਬਾਸਮਤੀ ਆ ਉਹਦਾ ਟਰਾਇਲ ਅਸੀਂ ਕਰਦੇ ਪਏ ਸੀ। ਸਾਡੇ ਕੋਲ ਕਿਲੋ ਕੁ ਸੀਡ ਸੀਗਾ 370 ਦਾ, ਕਿਲੋ ਜਾਂ 1.5 ਕਿਲੋ ਹੋਊਗਾ, ਤੇ ਪਾਕਿਸਤਾਨੀ ਦਾ ਜਿਹੜਾ ਸੀਗਾ ਉਹ ਚੋਂ ਫੂਸ ਬਹੁਤ ਨਿਕਲੀ ਹੋਈ ਸੀਗੀ, ਪਨੀਰੀ ਵੀ ਖਰਾਬ ਹੋ ਗਈ ਸੀਗੀ, ਹਨਾ।
ਪਾਕਿਸਤਾਨੀ ਦਾ ਵਿੱਚੋਂ ਉਹ ਪਨੀਰੀ ਵੀ ਥੋੜ੍ਹੀ ਜਿਹੀ ਖਰਾਬ ਹੋ ਗਈ, ਪਨੀਰੀ ਵੀ ਖਰਾਬ ਹੋ ਗਈ, ਇੱਕ ਫੋਰ ਜ਼ਿਆਦਾ ਨਿਕਲ ਗਈ।
ਤੇ ਐਤਕੀ ਚਲੋ ਰੱਬ ਸੁੱਖ ਰੱਖੇ, ਆਪਾਂ ਸਾਰੀ ਬੀਜਣ ਵਾਲੀ ਗੱਲ ਕਰਾਂਗੇ, ਜਿੰਨੀ ਹੋ ਸਕੀ ਵੱਧ ਤੋਂ ਵੱਧ ਬੀਜਾਂਗੇ।
ਹਾਂ।
ਤੇ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਆਪਾਂ ਜੁੜਦੇ ਹਾਂ ਨਵੀਂ ਵੀਡੀਓ ਦੇ ਨਾਲ। ਤੇ ਕੋਈ ਗੱਲ ਨਹੀਂ, ਸੀਡ ਤੋਂ ਨਾ ਘਬਰਾਇਓ, ਸੀਡ ਦਾ ਪ੍ਰਬੰਧ ਤੁਹਾਡਾ ਕਰਕੇ ਦੇਵਾਂਗੇ। ਤੇ ਆ ਲੈਣ ਦਿਓ ਜੀ ਜਰਾ ਰੁੱਤ, ਹਨਾ, ਹੁਣ ਜਰਾ ਸਿਆਲ ਹੰਢਾ ਲਈਏ, ਸਿਆਲਾਂ ਦੇ ਮੇਵੇ ਦੇ ਆਨੰਦ ਲਈਏ, ਸਿਆਲਾਂ ਦੇ ਮੇਵਿਆਂ ਦਾ, ਤੇ ਫਿਰ ਉਸ ਤੋਂ ਬਾਅਦ ਇੱਧਰ ਨੂੰ ਹੋਵਾਂਗੇ ਆਪਾਂ। ਤੋਂ ਬਹੁਤ ਸ਼ੁਕਰੀਆ ਜੀ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਈਓ। ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।